ਆਪੇ ਫੱਥੜੀਏ ਨੀ ਤੈਨੂੰ ਕੌਣ ਛੁਡਾਏ। ਤੇ ਆਹ ਚਾਚਾ ਭਤੀਜਾ ਐਵੇਂ ਹੀ ਫਸੇ ਆ ਆਪਣੇ ਬੁਣੇ ਜਾਲ ਦੇ ਵਿੱਚ ਹੀ। ਇਹਨਾਂ ਨੇ ਕੀ ਕੀਤਾ, ਚਾਚੇ ਭਤੀਜੇ ਨੇ YouTube ਖੋਲ੍ਹੀ ਤੇ YouTube ਤੋਂ ਦੇਖ ਦੇਖ ਕੇ ਇੱਕ ਔਰਤ ਦਾ ਆਪਰੇਸ਼ਨ ਕਰਨ ਲੱਗੇ। ਦੋਸਤੋ, ਤੁਹਾਨੂੰ ਦੱਸਦੇ ਹਾਂ ਕਿ ਯੂਪੀ ਦੇ ਬਾਰਾਬੰਕੀ ਤੋਂ ਇਹ ਘਟਨਾ ਸਾਹਮਣੇ ਆਈ ਆ। ਪਿਛਲੇ ਦਿਨੀਂ ਵੀ ਇੱਕ ਅਜਿਹੀ ਘਟਨਾ ਸਾਹਮਣੇ ਆਈ ਸੀ ਤੇ ਆ ਇੱਕ ਹੋਰ ਨਵੀਂ ਘਟਨਾ ਸਾਹਮਣੇ ਆ ਗਈ ਆ ਕਿ ਇਹ ਚਾਚਾ ਭਤੀਜਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਪਣਾ ਕਲੀਨਿਕ ਚਲਾ ਰਹੇ ਸੀ। ਉੱਥੇ ਇਹਨਾਂ ਕੋਲੇ ਇੱਕ ਔਰਤ ਆਉਂਦੀ ਆ ਜਿਹਦਾ ਨਾਮ ਮਨੀਸ਼ਾ ਰਾਵਤ ਦੱਸਿਆ ਜਾ ਰਿਹਾ, ਆਪਣੇ ਪਤੀ ਤੇਗ ਬਹਾਦਰ ਦੇ ਨਾਲ। ਤੇ ਉੱਥੇ ਇਹ ਆ ਕੇ ਡਾਕਟਰ ਨੂੰ ਕਹਿੰਦੇ ਆ, ਜਿਹਦਾ ਨਾਂ ਗਿਆਨ ਪ੍ਰਕਾਸ਼ ਮਿਸ਼ਰਾ ਦੱਸਿਆ ਜਾ ਰਿਹਾ, ਤੇ ਇਹਦੇ ਨਾਲ ਹੀ ਇਹਦਾ ਭਤੀਜਾ ਇੱਕ ਜਿਹਦਾ ਨਾਮ ਵਿਵੇਕ ਕੁਮਾਰ ਮਿਸ਼ਰਾ ਦੱਸਿਆ ਜਾ ਰਿਹਾ। ਇਹ ਦੋਨੋਂ ਰਲ ਕੇ ਇੱਥੇ ਲੋਕਾਂ ਦਾ ਇਲਾਜ ਕਰਦੇ ਸੀ। ਤਾਂ ਇਹਦੇ ਇਹਨਾਂ ਕੋਲ ਆ ਕੇ ਉਹ ਕਹਿੰਦੀ ਆ ਕਿ ਮੇਰੇ ਦਰਦ ਹੁੰਦਾ ਪਤਾ ਲੱਗਦਾ, ਇਹ ਔਰਤ ਨੂੰ ਪੱਥਰੀ ਦਾ ਦਰਦ ਆ। ਤਾਂ ਚਾਚਾ ਭਤੀਜਾ ਸੋਚਦੇ ਆ ਕਿ ਇਸ ਔਰਤ ਦਾ ਇਲਾਜ ਕਰੀਏ, ਕਿਉਂਕਿ ਉਹ ਪਹਿਲਾਂ ਇਸ ਪਤਾ ਨਹੀਂ ਇਸ ਕਲੀਨਿਕ ਵਿੱਚ ਹੋਰ ਕਿੰਨੇ ਇਹੋ ਜਿਹੇ ਮਾਮਲੇ ਹੋਣਗੇ, ਉਹਨਾਂ ਨੇ ਕੀ ਕੁਛ ਕੀਤਾ ਹੋਊਗਾ ਪਹਿਲਾਂ ਵੀ। ਪਰ ਇਹ ਮਾਮਲਾ ਜਿਹੜਾ ਮੀਡੀਆ ਦੇ ਵਿੱਚ ਆਇਆ, ਲੋਕਾਂ ਦੇ ਸਾਹਮਣੇ ਆਇਆ, ਜਿਹਦਾ ਜਿਹਦੇ ਵਿੱਚ ਪੁਲਿਸ ਇਨਵੋਲਵ ਹੋਈ ਆ। ਪੁਲਿਸ ਨੇ ਇਸ ਮਾਮਲੇ ਵਿੱਚ ਐਫ ਆਈ ਆਰ ਦਰਜ ਕੀਤੀ ਆ, ਕਿਉਂਕਿ ਹੋਇਆ ਕੀ, ਜਦੋਂ ਔਰਤ ਆਉਂਦੀ ਆ ਤਾਂ ਇਹ ਕਹਿੰਦੇ ਪੱਚੀ ਹਜ਼ਾਰ ਰੁਪਈਆ ਲੱਗੂਗਾ, ਅਸੀਂ ਆਪਰੇਸ਼ਨ ਕਰ ਦਿੰਦੇ ਹਾਂ। ਤਾਂ ਫਿਰ ਉਹਨਾਂ ਨੇ ਔਰਤ ਨੂੰ ਐਡਮਿਟ ਕਰਾਤਾ, ਔਰਤ ਦਾ ਆਪਰੇਸ਼ਨ ਹੋਣ ਲੱਗਾ। ਤੇ ਦੱਸਿਆ ਜਾ ਰਿਹਾ ਕਿ ਜਦੋਂ ਇਹ ਔਰਤ ਦਾ ਆਪਰੇਸ਼ਨ ਕਰ ਰਹੇ ਸੀ ਤਾਂ ਇਹਨਾਂ ਨੇ YouTube ਤੋਂ ਦੇਖ ਦੇਖ ਕੇ ਔਰਤ ਦਾ ਆਪਰੇਸ਼ਨ ਕੀਤਾ। ਇਹ ਦੋਸ਼ ਉਹਨਾਂ ਚਾਚਾ ਭਤੀਜਾ ਤੇ ਲੱਗ ਰਹੇ ਆ। ਤੇ ਦੱਸਿਆ ਇਹ ਵੀ ਜਾ ਰਿਹਾ ਕਿ ਜਦੋਂ ਔਰਤ ਦਾ ਆਪਰੇਸ਼ਨ ਚੱਲ ਰਿਹਾ ਸੀ ਤੇ ਆਪਰੇਸ਼ਨ ਦਰਮਿਆਨ ਕਈ ਜ਼ਰੂਰੀ ਨਸਾਂ ਜਿਹੜੀਆਂ ਔਰਤ ਦੀਆਂ ਕੱਟੀਆਂ ਗਈਆਂ ਸੀ ਅੰਦਰੋਂ। ਤਾਂ ਜਦੋਂ ਨਸਾਂ ਕੱਟੀਆਂ ਗਈਆਂ, ਔਰਤ ਦੀ ਹਾਲਤ ਵਿਗੜਨੀ ਸ਼ੁਰੂ ਹੋਈ, ਤਾਂ ਦੱਸਿਆ ਜਾ ਰਿਹਾ ਕਿ ਅਗਲੇ ਦਿਨ ਔਰਤ ਦੀ ਮੌਤ ਹੋ ਗਈ। ਤਾਂ ਫਿਰ ਘਰ ਵਾਲਿਆਂ ਨੇ ਹੰਗਾਮਾ ਕੀਤਾ, ਕਲੀਨਿਕ ਦੇ ਬਾਹਰ ਧਰਨਾ ਲਾਇਆ, ਲਾਸ਼ ਰੱਖ ਲਈ, ਪ੍ਰੋਟੈਸਟ ਕੀਤਾ। ਪੁਲਿਸ ਨੇ ਫਿਰ ਐਕਸ਼ਨ ਲਿਆ ਇਸ ਮਾਮਲੇ ਦੇ ਵਿੱਚ, ਕਲੀਨਿਕ ਦੀ ਜਾਂਚ ਹੋਈ ਤਾਂ ਇਸ ਪੂਰੇ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਹੋਈ। ਤੇ ਦੂਸਰੇ ਪਾਸੇ ਸਿਹਤ ਵਿਭਾਗ ਨੇ ਇਸ ਕਲੀਨਿਕ ਨੂੰ ਇਹ ਕਲੀਨਿਕ ਤੇ ਨੋਟਿਸ ਲਗਾ ਦਿੱਤਾ ਕਿ ਇਹ ਜਿਹੜਾ ਕਲੀਨਿਕ ਆ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਚਲਾਇਆ ਜਾ ਰਿਹਾ, ਕਿਉਂਕਿ ਇਸ ਚਾਚੇ ਭਤੀਜੇ ਕੋਲ ਕੋਈ ਡਿਗਰੀ ਨਹੀਂ, ਕੋਈ ਮਾਨਤਾ ਪ੍ਰਾਪਤ ਨਹੀਂ। ਤਾਂ ਉਸ ਕਲੀਨਿਕ ਨੂੰ ਹੁਣ ਗੈਰ ਕਾਨੂੰਨੀ ਹੋਣ ਕਰਕੇ ਸਿਹਤ ਵਿਭਾਗ ਨੇ ਉਹਦੇ ਤੇ ਉਹਨੂੰ ਸੀਲ ਬੰਦ ਕਰਤਾ, ਉਹਨੂੰ ਲੌਕ ਕਰਤਾ। ਪਰ ਬੇਹੱਦ ਅਫਸੋਸ ਦੀ ਗੱਲ ਕਿ ਇੱਕ ਔਰਤ ਦੀ ਜਾਨ ਚਲੀ ਗਈ ਆ ਇਸ ਪੂਰੇ ਮਾਮਲੇ ਦੇ ਵਿੱਚ। ਦੋਸਤੋ, ਕਦੇ ਵੀ ਕਿਸੇ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ ਜੇਕਰ ਸਾਨੂੰ ਨੌਲੇਜ ਨਹੀਂ।
ਤਾਂ ਸਾਨੂੰ ਅਜਿਹੇ ਪੰਗੇ ਲੈਣੇ ਵੀ ਨਹੀਂ ਚਾਹੀਦੇ। ਪਰ ਬੇਹੱਦ ਅਫਸੋਸ ਦੀ ਗੱਲ ਆ ਕਿ ਪੂੰਜੀਵਾਦ ਹੋਣ ਕਰਕੇ ਇੱਥੇ ਲੋਕਾਂ ਦੀ ਸੋਚ ਪੈਸਾ ਮੁਖੀ ਆ। ਲੋਕ ਸੋਚਦੇ ਆ ਕਿਸੇ ਵੀ ਤਰੀਕੇ ਦੇ ਨਾਲ ਪੈਸਾ ਕਮਾਇਆ ਜਾਵੇ, ਚਾਹੇ ਕਿਸੇ ਦੀ ਜਾਨ ਬਚੇ ਜਾਂ ਨਾ ਬਚੇ। ਇਵੇਂ ਹੀ ਇਸ ਚਾਚੇ ਭਤੀਜੇ ਨੇ ਸ਼ਾਇਦ ਸੋਚਿਆ ਹੋਣਾ, ਜਿਨ੍ਹਾਂ ਨੇ ਆਪਰੇਸ਼ਨ ਕਰਨ ਦਾ ਪੱਚੀ ਹਜ਼ਾਰ ਰੁਪਇਆ ਉਹਨਾਂ ਪਰਿਵਾਰਕ ਮੈਂਬਰਾਂ ਤੋਂ ਮੰਗਿਆ ਸੀ ਤੇ ਪੱਚੀ ਹਜ਼ਾਰ ਦੇ ਵਿੱਚ ਇਹਨਾਂ ਨੇ ਔਰਤ ਦੇ ਪੱਥਰੀ ਦਾ ਆਪਰੇਸ਼ਨ ਕਰਕੇ ਦੇਣਾ ਸੀ, ਪਰ ਉਸ ਤੋਂ ਪਹਿਲਾਂ ਹੀ ਗਲਤ ਆਪਰੇਸ਼ਨ ਹੋਣ ਕਰਕੇ ਔਰਤ ਦੀ ਮੌਤ ਹੋ ਜਾਂਦੀ ਆ, ਜਿਹਦੇ ਕਰਕੇ ਪੂਰਾ ਹੰਗਾਮਾ ਹੋ ਜਾਂਦਾ ਤੇ ਇਹ ਚਾਚਾ ਭਤੀਜਾ ਖੁਦ ਆਪਣੇ ਬੁਣੇ ਜਾਲ ਦੇ ਵਿੱਚ ਹੀ ਫਸ ਜਾਂਦੇ ਆ। ਉਹ ਕਹਿੰਦੇ ਨੇ ਲੈਣੇ ਦੇ ਦੇਣੇ ਪੈ ਗਏ। ਬਾਅਦ ਚੋਂ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਪਰਿਵਾਰਕ ਮੈਂਬਰਾਂ ਦੇ ਨਾਲ ਸੈਟਿੰਗ ਕੀਤੀ ਜਾਵੇ ਪੈਸੇ ਲੈ ਦੇ ਕੇ, ਪਰ ਪਰਿਵਾਰ ਨਹੀਂ ਮੰਨਿਆ। ਤਾਂ ਹੁਣ ਉਲਟਾ ਇਹਨਾਂ ਤੇ ਹੀ ਪੂਰਾ ਜਿਹੜਾ ਮਾਮਲਾ ਉਲਟ ਪੈ ਗਿਆ, ਇਹਨਾਂ ਤੇ ਹੀ ਦੋਸ਼ ਲੱਗੇ ਨੇ ਕਿ ਇਹਨਾਂ ਕੋਲੇ ਕੋਈ ਡਿਗਰੀ ਨਹੀਂ ਆ, ਜਾਅਲੀ ਡਿਗਰੀਆਂ ਵਾ, ਤੇ ਇਸ ਕਰਕੇ ਇਹਨਾਂ ਦਾ ਕਲੀਨਿਕ ਸੀਲ ਹੋ ਗਿਆ। ਸੋ ਦੋਸਤੋ, ਕੋਸ਼ਿਸ਼ ਕਰੋ ਕਿ ਅਜਿਹਾ ਕਿਸੇ ਦੀ ਸਿਹਤ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ, ਕਿਉਂਕਿ ਲੋਕ ਡਾਕਟਰਾਂ ਨੂੰ ਰੱਬ ਸਮਝਦੇ ਆ, ਪਰ ਇੱਥੇ ਸਾਡੇ ਲਾਲਸਾ ਵਸ ਲੋਕ ਲਾਲਚ ਕਰਕੇ ਦੂਜਿਆਂ ਦੀ ਸਿਹਤ ਨਾਲ, ਦੂਜਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਆ ਤੇ ਇਵੇਂ ਹੀ ਆਹ ਔਰਤ ਦੀ ਜ਼ਿੰਦਗੀ ਨਾਲ ਖਿਲਵਾੜ ਹੋਇਆ। ਵਿਚਾਰੀ ਔਰਤ ਦੀ ਮੌਤ ਹੋ ਗਈ ਆ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ। ਉਹ ਆਪਣੇ ਲਈ ਇਨਸਾਫ ਦੀ ਮੰਗ ਕਰ ਰਹੇ ਆ ਤੇ ਮੰਗ ਕਰ ਰਹੇ ਆ ਕਿ ਜਿੰਨੇ ਵੀ ਇੱਦਾਂ ਦੇ ਕਲੀਨਿਕ ਨੇ ਉਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ, ਤਾਂ ਕਿ ਸਾਡੇ ਪਰਿਵਾਰ ਨਾਲ ਤਾਂ ਅੱਜ ਅਜਿਹੀ ਘਟਨਾ ਵਾਪਰੀ ਆ, ਕੱਲ੍ਹ ਕਿਸੇ ਹੋਰ ਪਰਿਵਾਰ ਦੇ ਨਾਲ ਨਾ ਹੋਵੇ। ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦਾ ਕਹਿਣਾ ਕਿ ਸਾਡੀ ਜਾਂਚ ਪੜਤਾਲ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੇਗਾ, ਕਿਉਂਕਿ ਪੁਲਿਸ ਦਾ ਕਹਿਣਾ ਕਿ ਜਾਂਚ ਚੱਲ ਰਹੀ ਹੈ ਕਿ ਪਹਿਲਾਂ ਵੀ ਕੋਈ ਅਜਿਹੀ ਘਟਨਾ ਤਾਂ ਨਹੀਂ ਵਾਪਰੀ, ਕਿਤੇ ਪਹਿਲਾਂ ਵੀ ਕੋਈ ਗਲਤ ਤਰੀਕੇ ਨਾਲ ਕਿਸੇ ਦਾ ਆਪਰੇਸ਼ਨ ਤਾਂ ਨਹੀਂ ਇਸ ਕਲੀਨਿਕ ਵਿੱਚ ਕੀਤਾ ਗਿਆ, ਜਾਂ ਇਹ ਪਹਿਲੀ ਹੀ ਘਟਨਾ ਸੀ। ਇਸ ਪੂਰੇ ਮਾਮਲੇ ਦੀ ਪੁਲਿਸ ਤਹਿ ਤੱਕ ਜਾਂਚ ਕਰ ਰਹੀ ਹੈ। ਪੁਲਿਸ ਦੀ ਜਾਂਚ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਆਉਣ ਵਾਲਾ ਵਕਤ ਦੱਸੇਗਾ। ਪਰ ਜਦੋਂ ਵੀ ਕੋਈ ਇਲਾਜ ਕਰਾਉਣਾ, ਕੋਸ਼ਿਸ਼ ਕਰੋ ਚੰਗੇ ਡਾਕਟਰਾਂ ਕੋਲੇ ਜਾਓ। ਪਰ ਇੱਥੇ ਤਰਾਸਦੀ ਇਹ ਆ ਕਿ ਜਿੰਨੀਆਂ ਸਹੂਲਤਾਂ ਸਿਹਤ ਸੰਬੰਧੀ ਸਾਨੂੰ ਚਾਹੀਦੀਆਂ ਨੇ, ਉਨੀਆਂ ਸਾਨੂੰ ਸਰਕਾਰੀ ਤੌਰ 'ਤੇ ਮਿਲ ਨਹੀਂ ਰਹੀਆਂ ਅਤੇ ਜਿਹੜੇ ਪ੍ਰਾਈਵੇਟ ਹੋਸਪਿਟਲ ਨੇ ਉਹਨਾਂ ਵਿੱਚ ਬਹੁਤ ਜ਼ਿਆਦਾ ਲੁੱਟ ਮੱਚੀ ਹੋਈ ਆ। ਬਹੁਤ ਸਾਰੇ ਪ੍ਰਾਈਵੇਟ ਹੋਸਪਿਟਲ ਜਿਹੜੇ ਨਾਮੀ ਨੇ, ਉੱਥੇ ਫੀਸਾਂ ਹੀ ਬਹੁਤ ਜ਼ਿਆਦਾ ਨੇ। ਜਿਹੜੇ ਆਮ ਲੋਕ ਨੇ, ਆਮ ਘਰਾਂ ਦੇ ਇਨਸਾਨ ਨੇ, ਮਸਾਂ ਆਪਣਾ ਦਿਹਾੜੀ ਨਾਲ ਦਿਹਾੜੀ ਕਰ ਕਰਕੇ ਦਰਗੁਜ਼ਰ ਕਰਦੇ ਨੇ, ਉਹਨਾਂ ਵਾਸਤੇ ਮਹਿੰਗੇ ਇਲਾਜ ਕਰਾਉਣੇ ਬਹੁਤ ਮੁਸ਼ਕਲ ਹੈ, ਔਖੇ ਹੈ। ਇਸ ਕਰਕੇ।
ਉਹ ਵਿਚਾਰੇ ਫਿਰ ਨੇੜੇ ਦਾ ਕੋਈ ਕਲੀਨਿਕ ਵੇਖਦੇ ਆ ਕਿ ਕਿੱਥੇ ਸਾਨੂੰ ਠੀਕ ਰਹੂਗਾ, ਅਤੇ ਫਿਰ ਉੱਥੇ ਜਾ ਕੇ ਆਪਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਫਿਰ ਕਈ ਵਾਰ ਅਜਿਹੀਆਂ ਮੰਦਭਾਗੀਆਂ ਜਿਹੜੀਆਂ ਘਟਨਾਵਾਂ ਉਹ ਸਾਹਮਣੇ ਆ ਜਾਂਦੀਆਂ।